ਭੈਰੋਂ ਮਹੱਲਾ ਪੰਜਵਾਂ। ਵਰਤ ਨਾ ਰਹੋ ਨਾ ਮਹਿ ਰਮਦਾਨਾ। ਇਸ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜੋ ਇਹ ਝਗੜਾ ਬੜਾ ਵੱਡਾ ਤੇ ਚੱਲਦਾ ਆਉਂਦਾ ਹੈ, ਹਿੰਦੂ ਆਪਣੇ ਆਪ ਨੂੰ ਵੱਡਾ ਕਹਿੰਦਾ, ਮੁਸਲਮਾਨ ਉਹਨੂੰ ਭੰਡਦਾ ਤੇ ਆਪਣੇ ਆਪ ਨੂੰ ਵੱਡਾ ਕਹਿੰਦਾ। ਇਹ ਝਗੜਾ, ਇਹ ਦੋਵੇਂ ਆਪਣੇ ਆਪ ਨੂੰ ਚੰਗਾ ਤੇ ਦੂਜੇ ਨੂੰ ਮਾੜਾ, ਭਾਵ ਦੂਜੇ ਨੂੰ ਭੰਡ ਕੇ ਤੇ ਆਪਣੀ ਸਲੌਤਾ ਕਰਦੇ, ਇਸ ਝਗੜੇ ਵਿੱਚ ਪਏ ਵੀ ਅਸੀਂ ਚੰਗੇ ਆ ਤੇ ਦੂਜੇ ਮਾੜੇ ਆ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਸ ਪਾਵਨ ਸ਼ਬਦ ਦੇ ਅੰਦਰ ਇਹ ਬਚਨ ਕੀਤੇ, ਹਿੰਦੂ ਤੁਰਕ ਦੋਹਾਂ ਨਿਬੇਰਾ। ਮੈਂ ਹਿੰਦੂ ਤੇ ਤੁਰਕ ਇਹ ਦੋਵਾਂ ਦਾ ਹੀ ਇਸ ਖਿਆਲ ਵਿਚਾਰ ਵਿੱਚ ਨਹੀਂ ਪੈਂਦਾ, ਇਹ ਝਗੜਾ ਛੱਡ ਦਿੱਤਾ। ਮੈਂ ਤੇ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਦਾ। ਇਹ ਪਾਵਨ ਸ਼ਬਦ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਵਰਤ ਨਾ ਰਹੋ ਨਾ ਤੇ ਮੈਂ ਇਕਾਦਸ਼ੀ ਦੁਆਦਸ਼ੀ ਆਦਿਕ ਵਰਤ ਰੱਖਦਾ, ਨਾ ਮਹਿ ਰਮਦਾਨਾ ਤੇ ਨਾ ਰਮਜ਼ਾਨ ਦੇ ਮਹੀਨੇ ਵਿੱਚ ਰੋਜ਼ੇ ਰੱਖਦਾ, ਮੈਂ ਇਹਨਾਂ ਕੰਮਾਂ ਵਿੱਚ ਨਹੀਂ ਪੈਂਦਾ। ਤੇ ਕੀ ਕਰਦੇ ਹੋ ਤੁਸੀਂ? ਸਤਿਗੁਰੂ ਜੀ ਕਹਿੰਦੇ, ਤਿਸ ਸੇਵੀ ਜੋ ਰੱਖੈ ਨਿਦਾਨਾ। ਮੈਂ ਉਸ ਦੀ ਸੇਵਾ ਕਰਦਾ ਹਾਂ ਜੋ ਨਿਦਾਨਾ, ਅੰਤ ਦੇ ਵੇਲੇ ਰੱਖਿਆ ਕਰਨ ਵਾਲਾ। ਮੈਂ ਹੋਰ ਕਰਮ ਧਰਮ ਵਿੱਚ ਨਹੀਂ ਪੈਂਦਾ, ਮੈਂ ਸਿਰਫ ਉਸ ਦੀ ਸੇਵਾ ਕਰਦਾ, ਉਸ ਦਾ ਨਾਮ ਜਪਦਾ ਜਿਹੜਾ ਅੰਤ ਦੇ ਵੇਲੇ ਰੱਖਿਆ ਕਰਨ ਵਾਲਾ।
ਏਕ ਗੁਸਾਈ ਅੱਲੋਹ ਮੇਰਾ। ਹਿੰਦੂ ਜਿਹੜੇ ਨੇ ਉਹ ਉਸ ਨੂੰ ਗੁਸਾਈ ਕਹਿੰਦੇ ਨੇ, ਮੁਸਲਮਾਨ ਜਿਹੜੇ ਨੇ ਉਹ ਉਸ ਨੂੰ ਅੱਲਾ ਕਹਿੰਦੇ ਨੇ। ਇਸ ਤਰ੍ਹਾਂ ਆਪਸ ਵਿੱਚ ਝਗੜਾ ਵੀ ਕਰ ਲੈਂਦੇ ਨੇ, ਬਹਿਸ ਹੋ ਜਾਂਦੀ ਹੈ। ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਸਾਡੇ ਵਾਸਤੇ ਏਕ ਇੱਕੋ ਹੀ ਆ, ਗੁਸਾਈ ਅੱਲੋਹ ਮੇਰਾ। ਉਹ ਮੇਰਾ ਪਰਮੇਸ਼ਰ ਜਿਹੜਾ ਉਹੀ ਹੀ ਸਾਡਾ ਗੁਸਾਈ ਹੈ, ਉਹੋ ਹੀ ਇੱਕ ਸਾਡਾ ਅੱਲਾ। ਅਸੀਂ ਝਗੜੇ ਵਿੱਚ ਨਹੀਂ ਪੈਂਦੇ। ਹਿੰਦੂ ਤੁਰਕ ਦੋਹਾਂ ਨਿਬੇਰਾ। ਇਹ ਹਿੰਦੂ ਤੇ ਤੁਰਕ, ਮੈਂ ਹਿੰਦੂ, ਮੈਂ ਤੁਰਕ, ਮੈਂ ਮੁਸਲਮਾਨ, ਮੈਂ ਸਨਾਤਨੀ, ਮੈਂ ਇਹਨਾਂ ਦੋਵਾਂ ਦੇ ਝਗੜੇ ਤੋਂ ਪਾਸੇ ਹਾਂ। ਅਸੀਂ ਪਰਮੇਸ਼ਰ ਦੇ ਨਾਮ ਦੇ ਨਾਲ ਪ੍ਰੀਤ ਕਰਨ ਵਾਲੇ, ਇਹਨਾਂ ਝਗੜਿਆਂ ਵਿੱਚ ਪੈਣ ਦੇ ਨਾਲ ਕੀ ਹੋਵੇਗਾ? ਇਹ ਤੇ ਬਹਿਸ ਹੀ ਹੈ ਨਾ, ਜਿੰਨੀ ਮਰਜ਼ੀ ਵਧਾਈ ਜਾਓ। ਇਸ ਤਰ੍ਹਾਂ ਬਹਿਸਣ ਦੇ ਨਾਲ ਕੋਈ ਹੱਲ ਨਹੀਂ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮੱਕੇ ਜਾਂਦੇ ਨੇ, ਉੱਥੇ ਸਤਿਗੁਰੂ ਸਾਹਿਬ ਜੀ ਦੇ ਉੱਤੇ ਵੀ ਸਵਾਲ ਕੀਤਾ ਜਾਂਦਾ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਪੁੱਛਣ ਗੱਲ ਈਮਾਨ ਦੀ ਕਾਜੀ ਮੁੱਲਾਂ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ ਲੱਖ ਨ ਸਕੈ ਕੁਦਰਤ ਕੋਈ। ਪੁੱਛਣ ਖੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨੋਈ। ਤੇ ਅੱਗੋਂ ਗੁਰੂ ਨਾਨਕ ਸਾਹਿਬ ਜੀ ਨੇ ਉੱਤਰ ਦਿੱਤਾ ਸੀ, ਕਹਿਣ ਲੱਗੇ ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਹਿੰਦੂ ਮੁਸਲਮਾਨ ਦੋਏ ਦਰਗਹਿ ਅੰਦਰ ਲੈਨ ਨਾ ਢੋਈ। ਇਹ ਲੈਵਲ ਦੇ ਨਾਲ ਗੱਲ ਨਹੀਂ ਬਣਨੀ ਵੀ ਐਸ ਧਰਮ ਦਾ ਲੈਵਲ ਲਾ ਲਿਆ, ਮੈਂ ਆ ਮੈਂ ਆ। ਸਤਿਗੁਰੂ ਜੀ ਕਹਿੰਦੇ ਜੇ ਉਹ ਲੈਵਲ ਲਾ ਕੇ ਕਰਮ ਉਸ ਤਰ੍ਹਾਂ ਦੇ ਨਹੀਂ ਕਰਦਾ ਤੇ ਫੇਰ ਨਹੀਂ ਗੱਲ ਬਣੇਗੀ। ਸ਼ੁਭ ਕਰਮਾਂ ਤੋਂ ਬਿਨਾਂ ਗੱਲ ਨਹੀਂ। ਉੱਥੇ ਮਨੁੱਖ ਦਾ ਧਰਮ ਨਹੀਂ ਵੇਖਿਆ ਜਾਣਾ, ਉੱਥੇ ਇਹਦੇ ਕਰਮ ਵੇਖੇ ਜਾਣੇ ਨੇ। ਜਿਹੜਾ ਸ਼ੁਭ ਕਰਮ, ਚੰਗੇ ਕਰਮ ਕਰੇਗਾ, ਪਰਮੇਸ਼ਰ ਦਾ ਨਾਮ ਜਪੇਗਾ, ਭਾਵੇਂ ਹਿੰਦੂ ਹੋਵੇ ਭਾਵੇਂ ਮੁਸਲਮਾਨ ਹੋਵੇ, ਉਹਨੂੰ ਸਤਿਕਾਰ ਮਾਣ ਉੱਥੇ ਮਿਲੇਗਾ ਮਿਲੇਗਾ। ਤੇ ਜਿਹੜਾ ਸ਼ੁਭ ਕਰਮ ਨਹੀਂ ਕਰੇਗਾ, ਭਾਵੇਂ ਉਹ ਹਿੰਦੂ ਹੈ ਤੇ ਭਾਵੇਂ ਮੁਸਲਮਾਨ ਹੈ, ਉਹਨੂੰ ਉੱਥੇ ਕੋਈ ਸਤਿਕਾਰ ਨਹੀਂ, ਉਹਨੂੰ ਉੱਥੇ ਰੋਣਾ ਪੈਣਾ।
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਵੀ ਬਚਨ ਆਪਾਂ ਅੱਜ ਵੀ ਪੜ੍ਹਦੇ ਹਾਂ। ਸਤਿਗੁਰੂ ਜੀ ਆਪਣੇ ਬਚਨਾਂ ਵਿੱਚ ਇੱਕ ਥਾਂ ਤੇ ਵੀ ਲਿਖਦੇ ਨੇ, ਸਤਿਗੁਰੂ ਜੀ ਕਹਿੰਦੇ ਨੇ, ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਕੋਈ ਰਾਮ ਰਾਮ ਬੋਲੇ, ਕੋਈ ਖੁਦਾ ਬੋਲੇ। ਬੋਲੇ ਜ਼ਰੂਰ ਪਿਆਰ ਨਾਲ, ਭਾਵਨਾ ਦੇ ਨਾਲ, ਝਗੜੇ ਵਿੱਚ ਨਾ ਪਵੇ ਵੀ ਮੈਂ ਰਾਮ ਕਹਿਣਾ ਤੇ ਦੂਜਾ ਆਖੇ ਨਹੀਂ ਰਾਮ ਮਾੜਾ ਵਾ ਤੇ ਅੱਲਾ ਚੰਗਾ, ਦੂਜਾ ਆਖੇ ਨਹੀਂ ਅੱਲਾ ਮਾੜਾ ਰਾਮ ਚੰਗਾ। ਨਹੀਂ, ਝਗੜੇ 'ਚ ਕਾਹਦੇ ਵਾਸਤੇ ਪੈਣਾ, ਇੱਕੇ ਦੇ ਨਾਂ ਹੀ ਆ ਦੋਵੇਂ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਹੇ, ਕਾਰਨ ਕਰਨ ਕਰੀਮ, ਕਿਰਪਾ ਧਾਰ ਰਹੀਮ ਰਹਾਉ। ਕੋਈ ਨਾਵੈ ਤੀਰਥ, ਕੋਈ ਹੱਜ ਜਾਏ, ਕੋਈ ਕਰੇ ਪੂਜਾ, ਕੋਈ ਸਿਰ ਨਿਵਾਏ, ਕੋਈ ਪੜੈ ਵੇਦ, ਕੋਈ ਕਤੇਬ, ਕੋਈ ਓਢੈ ਨੀਲ, ਕੋਈ ਸੁਪੇਦ, ਕੋਈ ਕਹੈ ਤੁਰਕ, ਕੋਈ ਕਹੈ ਹਿੰਦੂ, ਕੋਈ ਬਾਛੈ ਭਿਸਤ, ਕੋਈ ਸੁਰਗਿੰਦੂ। ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਝਗੜਾ ਕਰਨ ਵਾਲੇ ਨੂੰ ਕੁਛ ਨਹੀਂ ਮਿਲੇਗਾ, ਜਿਹੜਾ ਉਹਦੇ ਹੁਕਮ ਨੂੰ ਜਾਣ ਲੈਂਦਾ, ਉਹਦੇ ਹੁਕਮ ਵਿੱਚ, ਉਹਦੇ ਭਾਣੇ ਵਿੱਚ ਆ ਜਾਂਦਾ, ਉਹ ਉਹਦੇ ਭੇਦ ਨੂੰ ਪਛਾਣ ਲੈਂਦਾ, ਸਮਝ ਲੈਂਦਾ। ਉਸ ਅਵਸਥਾ ਦਾ ਮਾਲਕ ਉਹ ਬਣਦਾ, ਭਾਵੇਂ ਹਿੰਦੂ ਤੇ ਭਾਵੇਂ ਤੁਰਕ। ਇਸ ਕਰਕੇ ਹਿੰਦੂ ਤੁਰਕ ਦੋਹਾਂ ਨਿਬੇਰਾ, ਅਸੀਂ ਇਹਨਾਂ ਦੋਵਾਂ ਦਾ ਝਗੜਾ ਨਿਬੇੜਤਾ। ਇਸ ਗੱਲ ਵਿੱਚ ਨਹੀਂ ਅਸੀਂ ਪੈਂਦੇ, ਨਾ ਅਸੀਂ ਹਿੰਦੂ ਨਾ ਮੁਸਲਮਾਨ। ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਬਹਾਦਰ ਸ਼ਾਹ ਨੂੰ ਮਿਲਦੇ ਨੇ ਆਗਰੇ ਦੇ ਵਿੱਚ। ਸਤਿਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਕੋਲ ਬੁਲਾਉਂਦਾ ਬਹਾਦਰ ਸ਼ਾਹ। ਸਤਿਗੁਰੂ ਜੀ ਮਿਲਣ ਵਾਸਤੇ ਜਾਂਦੇ, ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਦੇ ਸਤਿਗੁਰੂ ਸਾਹਿਬ ਜੀ ਨੇ ਸ਼ਸਤਰ ਬਸਤਰ ਸਜਾਏ ਹੁੰਦੇ, ਉਸੇ ਤਰ੍ਹਾਂ ਹੀ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਜਾਂਦੇ। ਬਹਾਦਰ ਸ਼ਾਹ ਉੱਠ ਕੇ ਖੜਾ ਹੋ ਜਾਂਦਾ, ਸਤਿਗੁਰੂ ਜੀ ਦਾ ਸਤਿਕਾਰ ਕਰਦਾ, ਨਮਸਕਾਰ ਕਰਦਾ, ਆਪਣੇ ਨਾਲੋਂ ਉੱਚੇ ਆਸਣ ਤੇ ਸਤਿਗੁਰੂ ਕਲਗੀਧਰ ਸਾਹਿਬ ਜੀ ਨੂੰ ਬਿਠਾਉਂਦਾ। ਬਾਦਸ਼ਾਹ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਤਿਕਾਰ ਦੇ ਵਿੱਚ ਕੁਝ ਭੇਟਾ ਵੀ ਦਿੰਦਾ। ਸਤਿਗੁਰੂ ਜੀ ਦਾ ਸਤਿਕਾਰ ਕਰਦੇ ਹੋਏ ਸਿੱਖ ਨੂੰ ਕਹਿ ਕੇ ਉਹ ਭੇਟਾਵਾਂ ਜਿਹੜੀਆਂ ਨੇ ਆਸਣ ਤੇ ਭੇਜ ਦਿੰਦੇ।
ਬਾਦਸ਼ਾਹ ਕਲਗੀਧਰ ਸਾਹਿਬ ਜੀ ਦੇ ਨਾਲ ਬੈਠਾ ਹੋਇਆ ਗੱਲਾਂ ਬਾਤਾਂ ਕਰਦਾ ਤੇ ਜਿਹੜੇ ਕਾਜੀ ਮੁੱਲਾ ਸਨ ਬਾਦਸ਼ਾਹ ਦੀ ਕਚਹਿਰੀ ਵਿੱਚ, ਉਹਨਾਂ ਨੂੰ ਇਹ ਗੱਲ ਜਿਹੜੀ ਹੈ ਨਾ ਜਚੀ ਨਾ ਵੀ ਇਹ ਬਾਦਸ਼ਾਹ ਉਹ ਮੁਸਲਮਾਨ ਹੈ ਤੇ ਮੁਸਲਮਾਨ ਜਿਹੜਾ ਹੈ ਉਹਨੂੰ ਗੈਰ ਮੁਸਲਮਾਨ ਦਾ ਇੰਨਾ ਸਤਿਕਾਰ ਨਹੀਂ ਕਰਨਾ ਚਾਹੀਦਾ, ਇਹ ਸਾਡੇ ਧਰਮ ਵਿੱਚ ਨਹੀਂ। ਮੁਸਲਮਾਨ ਦਾ ਸਤਿਕਾਰ ਕਰੇ ਪਰ ਗੈਰ ਮੁਸਲਮਾਨ ਦਾ ਇੰਨਾ ਸਤਿਕਾਰ, ਇਹ ਗੱਲ ਠੀਕ ਨਹੀਂ। ਉਸ ਵੇਲੇ ਉਹਨਾਂ ਨੇ ਬਾਦਸ਼ਾਹ ਤੇ ਸਵਾਲ ਵੀ ਕੀਤਾ ਕਿ ਬਾਦਸ਼ਾਹ ਇਹ ਕੀ ਗੱਲ? ਤੇ ਬਹਾਦਰ ਸ਼ਾਹ ਕਹਿਣ ਲੱਗਾ ਕਹਿਣ ਲੱਗਾ ਵੀ ਮੈਂ ਤੇ ਦੁਨੀਆ ਦਾ ਹਾਕਮ ਆ, ਇਹ ਦੀਨ ਦੇ ਮੁਖੀ ਨੇ, ਦੀਨ ਦੇ ਮੁਖੀ, ਇਸ ਕਰਕੇ ਇਹਨਾਂ ਦਾ ਸਤਿਕਾਰ ਕੀਤਾ। ਉੱਥੇ ਕਲਗੀਧਰ ਸਾਹਿਬ ਜੀ ਦੇ ਨਾਲ ਨਾ ਇਹਨਾਂ ਨੇ ਕੁਝ ਸਵਾਲ ਜਵਾਬ ਕੀਤੇ। ਮਨ ਵਿੱਚ ਈਰਖਾ ਸੀ। ਪਹਿਲਾਂ ਤੇ ਇੱਕ ਕਾਜੀ ਉਹ ਚਾਹੁੰਦਾ ਸੀ ਵੀ ਗੁਰੂ ਦੇ ਵਿੱਚ ਕੋਈ ਕਰਾਮਾਤ ਤੇ ਵੇਖਾਂ ਮੈਂ, ਹੈਗੀ ਵੀ ਆ ਕੋਈ ਕਿ ਨਹੀਂ। ਸਤਿਗੁਰੂ ਜੀ ਦੇ ਕੋਲ ਆ ਕੇ ਕਹਿੰਦਾ, ਜੀ ਤੁਸੀਂ ਨਾ ਆਪਣੇ ਧਰਮ ਦੇ ਗੁਰੂ ਅਖਵਾਉਂਦੇ ਜੇ ਤੇ ਗੁਰੂ ਦੇ ਵਿੱਚ ਕਰਾਮਾਤ ਹੁੰਦੀ ਆ ਤੇ ਕੋਈ ਨਾ ਕੋਈ ਕਰਾਮਾਤ ਵਿਖਾਓ। ਸਤਿਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਤੂੰ ਕੀ ਕਰਨਾ ਕਰਾਮਾਤ ਵੇਖ ਕੇ? ਕਹਿੰਦਾ ਨਹੀਂ, ਮੇਰਾ ਦਿਲ ਕਰਦਾ ਮੈਂ ਕਰਾਮਾਤ ਵੇਖਾਂ। ਸਤਿਗੁਰੂ ਕਲਗੀਧਰ ਸਾਹਿਬ ਜੀ ਨੇ ਨਾ ਖੀਸੇ 'ਚ ਹੱਥ ਪਾਇਆ, ਮੋਹਰ ਕੱਢ ਕੇ ਅੱਗੇ ਰੱਖੀ, ਕਹਿਣ ਲੱਗੇ ਆਹ ਕਰਾਮਾਤ ਹੀ ਵੇਖ ਲਾ, ਇਹ ਮਾਇਆ ਜਿਹੜੀ ਆ ਕਰਾਮਾਤ ਹੀ ਆ, ਜਿਹਦੇ ਕੋਲ ਹੈਗੀ ਜੋ ਮਰਜ਼ੀ ਕਰਦੇ, ਭਾਵੇਂ ਕਿਸੇ ਨੂੰ ਉਜਾੜ ਦਵੇ, ਭਾਵੇਂ ਕਿਸੇ ਨੂੰ ਵਸਾ ਦਵੇ, ਕਿਸੇ ਰੋਂਦੇ ਨੂੰ ਹਸਾ ਵੀ ਸਕਦਾ ਉਹਦੀਆਂ ਜ਼ਰੂਰਤਾਂ ਪੂਰੀਆਂ ਕਰਕੇ, ਕਿਸੇ ਹੱਸਦੇ ਨੂੰ ਰਵਾ ਵੀ ਸਕਦਾ, ਉਹਦੇ ਕੋਲੋਂ ਸਭ ਕੁਝ ਖੋਹ ਲੈਂਦਾ ਮਾਇਆ ਦੇ ਬਲ ਦੇ ਨਾਲ। ਇਹ ਮਾਇਆ ਕਰਾਮਾਤ ਹੈ, ਇਹ ਵੇਖ ਲਾ। ਕਹਿੰਦਾ ਜੀ ਨਹੀਂ, ਇਹ ਨਹੀਂ, ਕੋਈ ਹੋਰ ਕਰਾਮਾਤ ਵਿਖਾਓ। ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਜੇ ਹੋਰ ਕਰਾਮਾਤ ਵੇਖਣੀ ਤੇ ਆ ਬਾਦਸ਼ਾਹ ਤੇਰੇ ਸਾਹਮਣੇ ਬੈਠਾ, ਇਹ ਵੀ ਕਰਾਮਾਤ ਹੈ। ਇਹ ਜਿਹਨੂੰ ਮਰਜ਼ੀ ਸੂਬੇਦਾਰ ਬਣਾ ਦੇਵੇ, ਰੁਤਬਾ ਦੇ ਦੇਵੇ, ਜਿਹਦੇ ਕੋਲੋਂ ਮਰਜ਼ੀ ਸਭ ਕੁਝ ਖੋਹ ਲਵੇ, ਇਹ ਵੀ ਕਰਾਮਾਤ ਹੀ ਹੈ ਨਾ, ਜੋ ਮਰਜ਼ੀ ਕਰ ਸਕਦਾ ਹੈ, ਇਹਦੇ ਕੋਲ ਤਾਕਤ ਹੈ, ਬਲ ਹੈ।
ਕਹਿੰਦਾ ਜੀ ਨਹੀਂ, ਕੋਈ ਹੋਰ ਕਰਾਮਾਤ ਵਿਖਾਓ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਚੰਗਾ ਫਿਰ ਇਹੋ ਜਿਹੀ ਕਰਾਮਾਤ ਵਿਖਾਉਨੇ ਆ, ਕਰਾਮਾਤ ਵੇਖਣ ਦੀ ਇੱਛਾ ਨਹੀਂ ਰਵੇਗੀ ਮਨ ਵਿੱਚ। ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਿਆਨ ਦੇ ਵਿੱਚੋਂ ਸ੍ਰੀ ਸਾਹਿਬ ਬਾਹਰ ਕੱਢੀ, ਕਹਿੰਦੇ ਅੱਗੇ ਆ, ਫਿਰ ਆ ਵੀ ਕਰਾਮਾਤ ਹੀ ਵਿਖਾਉਨੇ ਆ, ਇਹਦੇ ਨਾਲ ਜੋ ਮਰਜ਼ੀ ਕਰ ਦਿਓ, ਤੇਰਾ ਸਿਰ ਹੁਣੇ ਲਾਹ ਕੇ ਰੱਖ ਦਿੰਨੇ ਪਾਸੇ, ਤੈਨੂੰ ਆਪਣੇ ਆਪ ਕਰਾਮਾਤ ਦਿਸ ਜਾਣੀ, ਪਤਾ ਲੱਗ ਜਾਣਾ। ਦੌੜ ਗਿਆ, ਫਿਰ ਨਹੀਂ ਲਾਗੇ ਆਇਆ। ਇਸੇ ਤਰ੍ਹਾਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਨੀਵਾਂ ਵਿਖਾਉਣ ਵਾਸਤੇ, ਆਪਣੇ ਆਪ ਨੂੰ ਉੱਚਾ ਦਰਸਾਉਣ ਵਾਸਤੇ ਇਹਨਾਂ ਨੇ ਸਵਾਲ ਕੀਤਾ। ਕਹਿਣ ਲੱਗੇ, ਕਹਿੰਦੇ ਜੀ ਮਜਬ ਤੁਮਾਰਾ ਖੂਬ ਕਿ ਹਮਾਰਾ ਖੂਬ, ਧਰਮ ਤੁਹਾਡਾ ਚੰਗਾ ਜਾਂ ਸਾਡਾ ਚੰਗਾ? ਤੇ ਸਤਿਗੁਰੂ ਕਲਗੀਧਰ ਸਾਹਿਬ ਜੀ, ਜੋਤ ਉਹੀ ਹੈ ਨਾ ਜਿਹੜੀ ਗੁਰੂ ਨਾਨਕ ਸਾਹਿਬ ਜੀ ਦੇ ਵਿੱਚ, ਜੋ ਗੁਰੂ ਨਾਨਕ ਸਾਹਿਬ ਜੀ ਨੇ ਵੇਈਂ ਚੋਂ ਬਾਹਰ ਨਿਕਲ ਕੇ ਬਚਨ ਕਿਹਾ ਸੀ ਨਾ, ਨਾ ਹਮ ਹਿੰਦੂ ਨਾ ਮੁਸਲਮਾਨ। ਗੁਰੂ ਨਾਨਕ ਸਾਹਿਬ ਨੇ ਬਚਨ ਕਹੇ। ਗੁਰੂ ਨਾਨਕ ਸਾਹਿਬ ਕਹਿੰਦੇ ਨਾ ਹਿੰਦੂ ਛੋਟਾ ਨਾ ਮੁਸਲਮਾਨ ਛੋਟਾ, ਨਾ ਹਿੰਦੂ ਵੱਡਾ ਨਾ ਮੁਸਲਮਾਨ ਵੱਡਾ, ਬਰਾਬਰ ਨੇ, ਸਾਰੇ ਸਮਾਨ ਨੇ। ਜਿਹੜੀ ਜੋਤ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਵਿੱਚ ਬੋਲਦੀ, ਕੋਈ ਬੋਲੇ RAM RAM ਕੋਈ ਖੁਦਾਏ, ਉਹੀ ਜੋਤ ਕਲਗੀਧਰ ਸਾਹਿਬ ਜੀ ਦੇ ਵਿੱਚ ਹੈ। ਤੇ ਕਲਗੀਧਰ ਸਾਹਿਬ ਜੀ ਕਿਵੇਂ ਕਹਿ ਦੇਣ ਕਿਸੇ ਨੂੰ ਵੀ ਆਹ ਮਾੜਾ ਤੇ ਆਹ ਚੰਗਾ? ਸਤਿਗੁਰੂ ਕਲਗੀਧਰ ਸਾਹਿਬ ਜੀ ਕਹਿੰਦੇ, ਕਹਿੰਦੇ ਬਾਦਸ਼ਾਹ ਤੁਮ ਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ, ਤੁਹਾਨੂੰ ਤੁਹਾਡਾ ਧਰਮ ਮੁਬਾਰਕ, ਸਾਨੂੰ ਸਾਡਾ ਮੁਬਾਰਕ। ਤੁਸੀਂ ਆਪਣੇ ਧਰਮ ਦੇ ਅਨੁਸਾਰ ਉਹਦੇ ਸਿਧਾਂਤਾਂ ਤੇ ਚੱਲੋ, ਤੁਹਾਡਾ ਭਲਾ ਹੋਵੇਗਾ। ਅਸੀਂ ਆਪਣੇ ਧਰਮ ਅਨੁਸਾਰ ਆਪਣੇ ਧਰਮ ਦੇ ਸਿਧਾਂਤਾਂ ਤੇ ਚੱਲਾਂਗੇ, ਸਾਡਾ ਭਲਾ ਹੋਵੇਗਾ। ਧਰਮ ਕੋਈ ਮਾੜਾ ਕੋਈ ਚੰਗਾ ਨਹੀਂ। ਇਹਨਾਂ ਨੇ ਫੇਰ ਕਿਹਾ ਵੀ, ਕਹਿਣ ਲੱਗੇ ਵੀ ਦਰਗਾਹ ਦੇ ਵਿੱਚ ਤੇ ਨਾ ਮੁਹੰਮਦ ਸਾਹਿਬ ਦੀ ਸਿਫਾਰਿਸ਼ ਤੋਂ ਬਿਨਾਂ ਛੁਟਕਾਰਾ ਨਹੀਂ ਹੋਣਾ। ਭਾਵ ਆਪਣੇ ਆਪ ਨੂੰ ਵੱਡਾ ਦੱਸਣ ਵਾਸਤੇ ਇਹਨਾਂ ਨੇ ਦੂਜਾ ਸਵਾਲ ਇਹ ਘੜਿਆ ਵੀ ਦਰਗਾਹ ਦੇ ਵਿੱਚ ਮੁਹੰਮਦ ਸਾਹਿਬ ਦੀ ਸਿਫਾਰਿਸ਼ ਤੋਂ ਬਿਨਾਂ ਨਹੀਂ ਛੁੱਟਿਆ ਜਾਣਾ, ਇਸ ਕਰਕੇ ਸਾਡਾ ਹੀ ਖੂਬ ਹੋਇਆ ਨਾ। ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਨਾ ਉਸ ਵੇਲੇ ਇੱਕ ਪੈਸਾ ਕੱਢਿਆ ਜੇਬ ਚੋਂ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਿਪਾਹੀ ਨੂੰ ਦਿੱਤਾ ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਜਾ ਲੈ ਜਾ, ਕੋਈ ਚੀਜ਼ ਵਸਤ ਖਰੀਦ ਕੇ ਲਿਆ ਇਹਦੀ। ਇਹ ਗਿਆ, ਸਾਰਾ ਬਾਜ਼ਾਰ ਫਿਰ ਕੇ ਆ ਗਿਆ। ਆਣ ਕੇ ਸਤਿਗੁਰੂ ਜੀ ਨੂੰ ਕਹਿੰਦਾ ਜੀ ਇਹ ਨਹੀਂ ਚੱਲਦਾ। ਸਤਿਗੁਰੂ ਕਹਿੰਦੇ ਕਿਉਂ?
ਕਹਿਣ ਲੱਗਾ ਜੀ ਇਹ ਖੋਟਾ ਵਾ। ਕਲਗੀਧਰ ਸਾਹਿਬ ਜੀ ਕਹਿੰਦੇ ਖੋਟਾ ਕਿਉਂ? ਬਾਦਸ਼ਾਹ ਦੀ ਮੋਹਰ ਤੇ ਉੱਤੇ ਲੱਗੀ ਆ, ਮੋਹਰ ਬਾਦਸ਼ਾਹ ਦੀ ਲੱਗੀ ਆ ਨਾ ਉੱਤੇ। ਕਹਿੰਦਾ ਜੀ ਮੋਹਰ ਤੇ ਲੱਗੀ ਆ, ਪਰ ਇਹ ਚਾਂਦੀ ਦਾ ਰੁਪਈਆ, ਇਹਦੇ ਵਿੱਚ ਧਾਤ ਸੁੱਧ ਨਹੀਂ, ਚਾਂਦੀ ਹੈ ਹੀ ਨਹੀਂ। ਉਦੋਂ ਇਸ ਤਰ੍ਹਾਂ ਦੇ ਚੱਲਦੇ ਸਨ ਧਾਤਾਂ ਦੇ ਸਿੱਕੇ ਜਿਹੜੇ ਸਨ। ਤੇ ਕਿਸੇ ਸੱਜਣ ਨੇ ਦੱਸਿਆ ਸੀ ਇਹ ਜਿਹੜੇ ਸਿੱਕੇ ਸਨ ਇਸ ਤਰ੍ਹਾਂ ਬਣਾਏ ਜਾਂਦੇ ਨੇ ਵੀ ਜਿਹੜੀ ਧਾਤ ਦਾ ਬਣਾਇਆ ਜਾਵੇ ਨਾ, ਜਿੰਨਾ ਉਹਦਾ ਮੁੱਲ ਰੱਖਣਾ ਉਨੀ ਧਾਤ ਵਿੱਚ ਹੋਣੀ ਚਾਹੀਦੀ ਹੈ। ਭਾਵ ਉਸ ਸਮੇਂ ਚਾਂਦੀ ਦੇ ਸਿੱਕੇ ਬਣਦੇ ਸਨ, ਸੋਨੇ ਦੀਆਂ ਮੋਹਰਾਂ ਵੀ ਬਣਦੀਆਂ ਸਨ। ਭਾਵ ਜਿੰਨਾ ਉਹਦਾ ਰੇਟ ਆ ਨਾ, ਓਨਾ ਹੀ ਉਹਦਾ ਮੁੱਲ ਹੋਣਾ ਚਾਹੀਦਾ। ਜੇ ਉਹਦੇ ਤੇ ਇੱਕ ਰੁਪਈਆ, ਇੱਕ ਰੁਪਈਏ ਦੀ ਚਾਂਦੀ ਉਹਦੇ ਵਿੱਚ ਹੋਣੀ ਚਾਹੀਦੀ। ਜੇ ਇੱਕ ਰੁਪਈਏ ਦੀ ਚਾਂਦੀ ਉਹਦੇ ਵਿੱਚ ਨਹੀਂ ਤੇ ਉਹ ਰੁਪਈਆ ਨਹੀਂ ਚੱਲੂ। ਇਸੇ ਤਰ੍ਹਾਂ ਇਹ ਸਟੀਲ ਦੇ ਬਣ ਗਏ, ਓਨੇ ਦੀ ਧਾਤ ਵਿੱਚ ਹੋਣੀ ਚਾਹੀਦੀ ਜਿੰਨਾ ਉਹਦਾ ਮੁੱਲ ਆ, ਓਨੀ ਧਾਤ ਹੋਣੀ ਚਾਹੀਦੀ ਉਹਦੇ ਵਿੱਚ, ਨਹੀਂ ਤਾਂ ਉਹਨੂੰ ਸਹੀ ਨਹੀਂ ਮੰਨਿਆ ਜਾਂਦਾ। ਫਿਰ ਕੀ ਹੋਇਆ, ਚਾਂਦੀ ਦਾ ਰੇਟ ਵੱਧ ਗਿਆ ਤੇ ਉਹ ਰੁਪਈਆ ਜਿਹੜਾ ਸੀ ਉਹਦੇ ਉੱਤੇ ਕੀ ਲਿਖਿਆ ਹੁੰਦਾ, ਤੇ ਉਹ ਰੁਪਈਆ ਲੋਕਾਂ ਨੇ ਵੇਖਣਾ ਵੀ ਚਾਂਦੀ ਮਹਿੰਗੀ ਆ, ਰੁਪਈਆ ਸਸਤਾ ਚੱਲਦਾ, ਕੁੱਟ ਕੇ ਤੇ ਚਾਂਦੀ ਦੇ ਵਿੱਚ ਵੇਚ ਦੇਣਾ। ਇਸ ਤਰ੍ਹਾਂ ਫਿਰ ਉਹਨਾਂ ਦੂਜੀ ਧਾਤ ਬਦਲ ਦਿੱਤੀ। ਭਾਵ ਜਿੰਨਾ ਉਹਦਾ ਰੇਟ ਲਿਖਿਆ ਨਾ, ਓਨੀ ਉਹਦੇ ਵਿੱਚ ਧਾਤ ਹੋਣੀ ਚਾਹੀਦੀ ਹੈ। ਕਹਿਣ ਲੱਗਾ ਜੀ ਬਾਦਸ਼ਾਹ ਦੀ ਮੋਹਰ ਤੇ ਉੱਤੇ ਲੱਗੀ ਆ, ਪਰ ਇਹਦੀ ਧਾਤ ਸੁੱਧ ਨਹੀਂ, ਇਸ ਕਰਕੇ ਖੋਟਾ ਵਾ। ਤੇ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਕਹਿੰਦੇ ਬਾਦਸ਼ਾਹ ਉਹ ਕਾਜੀ ਮੁੱਲਾਂ ਜਿਹੜੇ ਬੈਠੇ ਉਹਨਾਂ ਨੂੰ ਵੀ ਕਹਿੰਦੇ, ਕਹਿੰਦੇ ਕੱਲੀਆਂ ਮੋਹਰਾਂ ਲਾਉਣ ਦੇ ਨਾਲ ਕੀ ਹੋ ਜੂ, ਇੱਥੇ ਸਿੱਖ ਦੀ ਮੋਹਰ, ਇੱਥੇ ਹਿੰਦੂ ਦੀ, ਇਹਦੇ ਤੇ ਮੁਸਲਮਾਨ ਦੀ ਮੋਹਰਾਂ ਹੀ ਨੇ ਨਾ। ਮੋਹਰ ਤੇ ਇਸ ਸਿੱਕੇ ਤੇ ਵੀ ਲੱਗੀ ਹੈ, ਤੇ ਮੋਹਰ ਦੇ ਨਾਲ ਗੱਲ ਨਹੀਂ ਬਣਨੀ, ਅੰਦਰ ਧਾਤ ਸੁੱਧ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਕੋਈ ਧਰਮ ਚੰਗਾ ਜਾਂ ਮਾੜਾ ਨਹੀਂ, ਮਨੁੱਖ ਵੀ ਅੰਦਰੋਂ ਸੁੱਧ ਹੋਣਾ ਚਾਹੀਦਾ, ਪਰਮੇਸ਼ਰ ਦੇ ਨਾਮ ਰੂਪੀ ਧਾਤ ਇਹਦੇ ਅੰਦਰ ਹੋਣੀ ਚਾਹੀਦੀ ਹੈ, ਫੇਰ ਇਹ ਕਬੂਲ ਪੈਣਾ, ਉਤਰਾ ਨਹੀਂ, ਕੱਲੀ ਮੋਹਰ ਨਾਲ ਗੱਲ ਨਹੀਂ ਬਣੇ। ਭਾਵ ਵੀ ਅਸੀਂ ਇਸ ਝਗੜੇ ਨੂੰ ਨਿਬੇੜਿਆ, ਨਾ ਹਿੰਦੂ ਨਾ ਮੁਸਲਮਾਨ। ਜੋ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਨੇ, ਸਗਲ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਪਰਮੇਸ਼ਰ ਦਾ ਨਾਮ ਜਪਣਾ ਤੇ ਸ਼ੁਭ ਕਰਮ ਕਰਨੇ, ਆਪਣੇ ਧਰਮ ਵਿੱਚ ਪਰਪੱਕ ਰਹਿਣਾ, ਇਹ ਸ੍ਰੇਸ਼ਟ ਧਰਮ ਆ ਸਭ ਤੋਂ। ਅਸੀਂ ਇਸ ਨੂੰ ਧਾਰਨ ਕੀਤਾ।
ਇਸ ਤਰ੍ਹਾਂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਉਹਨਾਂ ਨੇ ਸਵਾਲ ਹੋਰ ਵੀ ਕੀਤੇ ਸਨ। ਕਹਿਣ ਲੱਗੇ ਜੀ ਫਿਰ ਇੱਕ ਗੱਲ ਹੋਰ ਦੱਸੋ, ਬੰਦਗੀ ਕਿਹੜੀ ਪ੍ਰਵਾਨ ਹੁੰਦੀ ਆ, ਇਹ ਵੀ ਦੱਸ ਦਿਓ ਕਿਰਪਾ ਕਰਕੇ। ਇੱਥੋਂ ਤੱਕ ਤੇ ਸਤਿਗੁਰੂ ਨੇ ਇਹ ਦੱਸਿਆ ਨਾ ਕੋਈ ਚੰਗਾ ਕੋਈ ਮਾੜਾ ਧਰਮ ਨਹੀਂ, ਪਰ ਪਰਮੇਸ਼ਰ ਦਾ ਨਾਮ ਜਪਣ ਵਾਲਾ ਹੋਣਾ ਚਾਹੀਦਾ, ਪਖੰਡੀ ਤੇ ਵਿਖਾਵੇ ਦਾ ਧਰਮ ਹੀ ਨਹੀਂ ਹੋਣਾ ਚਾਹੀਦਾ, ਫੇਰ ਗੱਲ ਬਣਦੀ ਹੈ। ਸਤਿਗੁਰੂ ਜੀ ਨੂੰ ਕਹਿੰਦੇ ਵੀ ਇਹ ਬੰਦਗੀ ਕਿਹੜੀ ਪ੍ਰਵਾਨ ਹੋਵੇਗੀ? ਸਤਿਗੁਰੂ ਜੀ ਕਹਿੰਦੇ ਵੀ ਦੋ ਤਰ੍ਹਾਂ ਦੀ ਪਾਕੀਜ਼ਗੀ ਹੁੰਦੀ ਹੈ, ਇੱਕ ਹੁੰਦੀ ਮਨ ਦੀ ਤੇ ਇੱਕ ਹੁੰਦੀ ਤਨ ਦੀ। ਤਨ ਦੀ ਪਾਕੀਜ਼ਗੀ ਕੀ ਹੈ? ਵੀ ਆਪਣੇ ਸਰੀਰ ਨੂੰ ਮਾੜੇ ਕਰਮਾਂ ਤੋਂ ਰੋਕਣਾ, ਅੱਖਾਂ ਨਾਲ ਮਾੜਾ ਨਹੀਂ ਵੇਖਣਾ, ਕੰਨਾਂ ਨਾਲ ਮਾੜਾ ਨਹੀਂ ਸੁਣਨਾ, ਜ਼ੁਬਾਨ ਦੇ ਨਾਲ ਮਾੜਾ ਬੋਲਣਾ ਨਹੀਂ, ਹੱਥਾਂ ਦੇ ਨਾਲ ਮਾੜਾ ਕਰਨਾ ਨਹੀਂ, ਪੈਰਾਂ ਦੇ ਨਾਲ ਮਾੜੇ ਪਾਸੇ ਨੂੰ ਚੱਲ ਕੇ ਨਹੀਂ ਜਾਣਾ। ਇਹ ਤਨ ਦੀ ਪਾਕੀਜ਼ਗੀ। ਜਗਿਆਸੂ ਜਿਹੜਾ ਉੱਦਮ ਕਰਦਾ ਤੇ ਉਹ ਇਹ ਪਾਕੀਜ਼ਗੀ ਹਾਸਲ ਕਰ ਲੈਂਦਾ ਵੀ ਆਪਣੇ ਇੰਦਰੀਆਂ ਨੂੰ ਰੋਕਦਾ ਮਾੜੇ ਕਰਮਾਂ ਤੋਂ, ਸਰੀਰ ਨੂੰ ਰੋਕਦਾ। ਇਹ ਤਨ ਦੀ ਪਾਕੀਜ਼ਗੀ ਹੈ। ਤਨ ਦੀ ਪਾਕੀਜ਼ਗੀ ਜਦੋਂ ਹੋ ਜਾਵੇ ਫਿਰ ਮਨ ਦੀ ਪਾਕੀਜ਼ਗੀ ਜਿਹੜੀ ਹੈ ਉਹ ਆਪਣੇ ਆਪ ਹੱਥ ਨਹੀਂ ਆਉਂਦੀ, ਉਹ ਗੁਰੂ ਪਰਮੇਸ਼ਰ ਦੀ ਕਿਰਪਾ ਨਾਲ ਆਉਂਦੀ। ਭਾਵ ਮਨ ਵੀ ਪਰਪੱਕ ਹੋਵੇ। ਉਹ ਕੀ ਹੈ ਵੀ ਇਹ ਸਭ ਕੁਝ ਕਰਦਿਆਂ ਹੋਇਆਂ ਆਪਣੇ ਆਪ ਨੂੰ ਨਿਰਗੁਣਿਆਰਾ ਸਮਝਣਾ, ਆਪਣੇ ਆਪ ਨੂੰ ਨੀਵਾਂ ਸਮਝਣਾ। ਅੱਖਾਂ ਨੂੰ ਮਾੜੇ ਪਾਸਿਓਂ ਰੋਕ ਲਿਆ, ਕੰਨਾਂ ਨੂੰ ਮਾੜੇ ਪਾਸਿਓਂ ਰੋਕ ਲਿਆ, ਜ਼ੁਬਾਨ ਨੂੰ ਰੋਕ ਲਿਆ, ਹੱਥਾਂ ਨੂੰ, ਪੈਰਾਂ ਨੂੰ, ਸਰੀਰ ਨੂੰ ਮਾੜੇ ਕਰਮਾਂ ਤੋਂ ਰੋਕ ਲਿਆ, ਤੇ ਫੇਰ ਸਮਝਣਾ ਵੀ ਮੈਂ ਬੜਾ ਨੀਚ ਹਾਂ। ਪਵਿੱਤਰ ਹੋ ਕੇ ਵੀ ਆਪਣੇ ਆਪ ਨੂੰ ਅਪਵਿੱਤਰ ਮੰਨਣਾ, ਅਪਵਿੱਤਰ ਸਮਝਣਾ, ਅਪਵਿੱਤਰ ਕਹਿਣਾ। ਕਹਿੰਦੇ ਮਹਾਰਾਜ ਜਦੋਂ ਪਾਕ ਹੀ ਹੋ ਗਿਆ ਤੇ ਫਿਰ ਅਪਵਿੱਤਰ ਕਾਹਦੇ ਵਾਸਤੇ ਕਹਿਣਾ? ਸਤਿਗੁਰੂ ਜੀ ਕਹਿੰਦੇ ਮਨ ਦੀ ਪਾਕੀਜ਼ਗੀ ਵਾਸਤੇ, ਕਿਉਂਕਿ ਜਦੋਂ ਇਹ ਕਰਮ ਬੰਦਾ ਕਰ ਲੈਂਦਾ ਹੈ ਫੇਰ ਇਹਦੇ ਅੰਦਰ ਹਉਮੈ ਆਉਂਦੀ ਵੀ ਮੈਂ ਕਰਦਾ। ਇਹ ਮਨ ਦੀ ਪਾਕੀਜ਼ਗੀ ਵਾਸਤੇ ਹੈ ਵੀ ਹਉਮੈ ਨੂੰ ਖਤਮ ਕਰਨ ਵਾਸਤੇ ਕਰ ਪੁੰਨੋ ਨੀਚ ਸਦਾਏ, ਪੁੰਨ ਕਰਮ ਕਰਕੇ, ਚੰਗੇ ਕਰਮ ਕਰਕੇ ਵੀ ਆਪਣੇ ਆਪ ਨੂੰ ਨੀਵਾਂ ਸਦਾਉਣਾ, ਤਾਂ ਕਿ ਮਨ ਦੇ ਵਿੱਚ ਇਹਨਾਂ ਕੀਤੇ ਕਰਮਾਂ ਦੀ ਹਉਮੈ ਨਾ ਆਵੇ, ਹੰਕਾਰ ਨਾ ਆਵੇ। ਤੇ ਇਹ ਗੁਰੂ ਪਰਮੇਸ਼ਰ ਦੀ ਕਿਰਪਾ ਨਾਲ ਹੁੰਦਾ ਹੈ। ਜਦੋਂ ਗੁਰੂ ਪਰਮੇਸ਼ਰ ਦੀ ਸ਼ਰਣੀ ਪੈ ਕੇ ਇਸ ਤਰ੍ਹਾਂ ਚੰਗੇ ਕਰਮ ਕਰਕੇ ਵੀ ਆਪਣੇ ਆਪ ਨੂੰ ਨੀਵਾਂ ਸਮਝਦਾ, ਫਿਰ ਕਿਰਪਾ ਹੁੰਦੀ, ਫਿਰ ਮਨ ਦੀ ਪਾਕੀਜ਼ਗੀ ਹੁੰਦੀ, ਇਹ ਬੰਦਗੀ ਇਹਦੀ ਫਿਰ ਪ੍ਰਵਾਨ ਹੁੰਦੀ ਹੈ।
ਸਤਿਗੁਰੂ ਸਾਹਿਬ ਜੀ ਨੇ ਇਸ ਤਰ੍ਹਾਂ ਇਹਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਤੇ ਸਤਿਗੁਰੂ ਜੀ ਨੇ ਕਿਹਾ ਵੀ ਤੁਮ ਕੋ ਤੁਮਾਰਾ ਖੂਬ, ਹਮ ਕੋ ਹਮਾਰਾ ਖੂਬ। ਗੱਲ ਮੋਹਰ ਦੇ ਨਾਲ ਨਹੀਂ ਬਣਨੀ, ਗੱਲ ਧਾਤ ਦੇ ਨਾਲ ਬਣਨੀ ਹੈ, ਅਸਲ ਧਾਤ ਵਿੱਚ ਹੈ ਕਿ ਨਹੀਂ। ਇਸ ਕਰਕੇ ਅਸੀਂ ਇਸ ਝਗੜੇ ਵਿੱਚ ਨਹੀਂ ਪੈਂਦੇ ਵੀ ਹਿੰਦੂ ਚੰਗੇ ਜਾਂ ਮੁਸਲਮਾਨ। ਇਹ ਝਗੜਾ ਅਸੀਂ ਨਿਬੇੜ ਦਿੱਤਾ। ਸਾਡੇ ਵਾਸਤੇ ਸਾਡਾ ਵਾਹਿਗੁਰੂ ਹੀ, ਗੁਸਾਈ ਵੀ ਉਹੀ ਹੈ, ਅੱਲਾ ਵੀ ਉਹ ਹੈ। ਰਹਾਉ, ਰਹਾਉ ਦਾ ਵਿਸ਼ਰਾਮ ਦੇ ਕੇ ਅੱਗੇ ਕਥਨ ਕਰਦੇ ਨੇ, ਹਜ ਕਾਬੈ ਜਾਓ ਨਾ, ਨਾ ਮੈਂ ਹਜ ਕਰਨ ਵਾਸਤੇ ਕਾਬੇ ਦਾ ਤੇ ਜਾਣਾ। ਤੀਰਥ ਪੂਜਾ ਤੇ ਨਾ ਤੀਰਥਾਂ ਤੇ ਜਾਣਾ, ਤੀਰਥ ਪੂਜਾ ਕਰਦਾ ਮੈਂ। ਕੀ ਕਰਦੇ ਹੋ? ਕਹਿੰਦੇ ਏਕੋ ਸੇਵੀ ਅਵਰ ਨਾ ਦੂਜਾ, ਮੈਂ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਸੇਵਦਾ, ਉਹਨੂੰ ਜਪਦਾ, ਹੋਰ ਦੂਜੇ ਨੂੰ ਨਹੀਂ, ਉਹਦੇ ਨਾਲ ਮੇਰੀ ਪ੍ਰੀਤ। ਪੂਜਾ ਕਰੋ ਨਾ ਨਿਵਾਜ ਗੁਜ਼ਾਰੋ, ਨਾ ਮੈਂ ਪੂਜਾ ਅਰਚਨਾ ਕਰਦਾ, ਨਾ ਮੈਂ ਨਿਵਾਜ ਗੁਜ਼ਾਰਦਾ, ਨਮਾਜ਼ ਪੜ੍ਹਦਾ। ਕੀ ਕਰਦੇ ਹੋ? ਕਹਿੰਦੇ ਏਕ ਨਿਰੰਕਾਰ ਲੇ ਹਿਰਦੈ ਨਮਸਕਾਰੋ, ਇੱਕ ਨਿਰੰਕਾਰ ਜੋ ਆਕਾਰ ਤੋਂ ਰਹਿਤ ਨਿਰਆਕਾਰ ਅਕਾਲ ਪੁਰਖ ਪਰਮੇਸ਼ਰ ਹੈ, ਉਹਦਾ ਧਿਆਨ ਹਿਰਦੇ ਵਿੱਚ ਧਾਰਨ ਕਰਕੇ ਮੈਂ ਉਹਨੂੰ ਹੀ ਨਮਸਕਾਰ ਕਰਦਾ, ਮੈਂ ਉਹਨੂੰ ਨਮਸਕਾਰ ਕਰਦਾ, ਮੱਥਾ ਟੇਕਦਾ ਹਾਂ। ਨਾ ਹਮ ਹਿੰਦੂ ਨਾ ਮੁਸਲਮਾਨ, ਨਾ ਅਸੀਂ ਹਿੰਦੂ ਹਾਂ ਤੇ ਨਾ ਅਸੀਂ ਮੁਸਲਮਾਨ ਹਾਂ। ਕਹਿੰਦੇ ਆ ਜਿਹੜਾ ਤੁਹਾਡਾ ਸਰੀਰ ਹੈ ਕਿਹਨੇ ਦਿੱਤਾ, ਕੌਣ ਹੋ ਫਿਰ ਤੁਸੀਂ? ਸਤਿਗੁਰੂ ਜੀ ਕਹਿੰਦੇ ਅੱਲ੍ਹੇ ਰਾਮ ਕੇ ਪਿੰਡ ਪ੍ਰਾਨ। ਅੱਲਾ ਮੁਸਲਮਾਨਾਂ ਦਾ, ਰਾਮ ਹਿੰਦੂਆਂ ਦਾ। ਜਿਹੜਾ ਅੱਲਾ ਤੇ ਰਾਮ ਆ ਨਾ, ਉਹਦਾ ਹੀ ਸਾਨੂੰ ਦਿੱਤਾ ਹੋਇਆ ਪਿੰਡ ਆ, ਆਹ ਸਰੀਰ ਉਸੇ ਦਾ ਦਿੱਤਾ ਹੋਇਆ। ਅੱਲਾ ਤੇ ਰਾਮ ਨੇ ਦੋਵਾਂ ਨੇ ਦਿੱਤਾ ਸਾਨੂੰ। ਜਿਹਨੂੰ ਤੁਸੀਂ ਦੋ ਮੰਨਦੇ ਹੋ, ਅਸੀਂ ਨਹੀਂ, ਅਸੀਂ ਤੇ ਇੱਕ ਹੀ ਮੰਨਦੇ ਆ ਨਾ, ਅੱਲਾ ਵੀ ਉਹ, ਰਾਮ ਵੀ ਉਹ ਹੀ। ਉਸੇ ਦਾ ਦਿੱਤਾ ਹੋਇਆ ਸਾਨੂੰ ਇਹ ਸਰੀਰ ਹੈ ਤੇ ਪ੍ਰਾਣ, ਇਹ ਜਿਹੜੇ ਪ੍ਰਾਣ ਚੱਲਦੇ ਪਏ ਨਾ ਸਰੀਰ ਦੇ ਅੰਦਰ, ਇਹ ਵੀ ਉਸੇ ਦੇ ਦਿੱਤੇ। ਭਾਵ ਅੱਲਾ ਤੇ ਰਾਮ ਦਾ ਦਿੱਤਾ ਹੋਇਆ ਸਰੀਰ, ਉਹਦੇ ਦਿੱਤੇ ਹੋਏ ਪ੍ਰਾਣ ਹਨ ਸਾਡੇ ਕੋਲ। ਕਹੋ ਕਬੀਰ ਇਹੋ ਕੀਆ ਵਖਾਨਾ। ਇਹ ਸ਼ਬਦ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਤੇ ਬਚਨ ਗੁਰੂ ਜਿਹੜਾ ਨਾਮ ਹੈ ਭਗਤ ਕਬੀਰ ਸਾਹਿਬ ਜੀ ਦਾ ਲਿਖਿਆ, ਕਿਉਂਕਿ ਸਤਿਗੁਰੂ ਜੀ ਦੀ ਬਾਣੀ ਵਿੱਚ ਤੇ ਗੁਰੂ ਨਾਨਕ ਸਾਹਿਬ ਦਾ ਨਾਮ ਆਉਂਦਾ ਨਾ, ਇਹਦੇ ਕਾਰਨ ਵੱਖਰੇ ਵੱਖਰੇ ਦੱਸੇ ਵਿਦਵਾਨਾਂ ਨੇ।
ਤੇ ਇਹ ਵੀ ਦੱਸਿਆ ਵੀ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭਗਤ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਦਰਜ ਕੀਤਾ ਤੇ ਸਤਿਗੁਰੂ ਸਾਹਿਬ ਜੀ ਨੇ ਉਹਨਾਂ ਦਾ ਸਤਿਕਾਰ ਵਧਾਇਆ, ਆਪਣੇ ਸਮਾਨ ਉਹਨਾਂ ਨੂੰ ਸਤਿਕਾਰ ਦੇਣਾ ਦੇਣਾ ਕੀਤਾ। ਇਸ ਤਰ੍ਹਾਂ ਤਾਂ ਭਗਤ ਸਾਹਿਬ ਦਾ ਨਾਂ ਲਿਖਿਆ। ਇਹ ਭਗਤ ਕਬੀਰ ਸਾਹਿਬ ਨੂੰ ਮਾਨੋ ਸਤਿਗੁਰੂ ਜੀ ਸਿਰੋਂ ਪਾਉ ਦੇ ਰਹੇ ਨੇ ਤੇ ਕਹਿੰਦੇ ਕਹੋ ਕਬੀਰ ਇਹੋ ਕੀਆ ਵਖਾਨਾ। ਕਬੀਰ ਕਹਿੰਦੇ ਹੇ ਕਬੀਰ, ਇਹ ਵਖਿਆਨ ਕਰਨਾ ਕੀਤਾ ਹੈ ਗੁਰ ਪੀਰ ਮਿਲ, ਗੁਰੂ ਨੂੰ ਤੇ ਪੀਰ ਨੂੰ। ਹਿੰਦੂ ਆਪਣੇ ਪੂਜਨੀਕ ਨੂੰ ਗੁਰੂ ਕਹਿੰਦੇ ਨੇ ਤੇ ਮੁਸਲਮਾਨ ਆਪਣੇ ਪੂਜਨੀਕਾਂ ਨੂੰ ਪੀਰ ਕਹਿੰਦੇ ਨੇ। ਕਹਿੰਦੇ ਅਸੀਂ ਫਰਕ ਨਹੀਂ ਕੀਤਾ, ਗੁਰੂ ਪੀਰ ਨੂੰ ਮਿਲ ਕੇ ਖੁਦ ਖਸਮ ਪਛਾਨਾ, ਆਪਣੇ ਆਪ ਨੂੰ ਤੇ ਆਪਣੇ ਮਾਲਕ ਪਰਮੇਸ਼ਰ ਨੂੰ ਅਸੀਂ ਪਛਾਣ ਲੈਣਾ ਕੀਤਾ। ਇਹ ਨਹੀਂ ਮੈਂ ਕਹਿੰਦਾ ਵੀ ਮੈਂ ਪੀਰ ਕੋਲ ਗਿਆ, ਇਹ ਵੀ ਨਹੀਂ ਮੈਂ ਕਹਿੰਦਾ ਵੀ ਇਕੱਲਾ ਗੁਰੂ ਕੋਲ ਗਿਆ, ਇਹ ਸਾਡੇ ਵਾਸਤੇ ਇੱਕ ਹੀ ਨੇ ਦੋਵੇਂ। ਇਹ ਭਰਮ ਭੇਦ ਮਿਟਾਉਣ ਵਾਸਤੇ ਸਤਿਗੁਰੂ ਜੀ ਨੇ ਐਸੇ ਸ਼ਬਦ ਜਿਹੜੇ ਵਿੱਚ ਵਰਤੇ, ਕਹਿਣ ਲੱਗੇ ਗੁਰੂ ਤੇ ਪੀਰ ਨੂੰ ਮਿਲ ਕੇ ਅਸੀਂ ਆਪਣੇ ਆਪ ਦੀ ਔਰ ਖੁਦਾ ਦੀ ਪਛਾਣ ਕਰ ਲੈਣਾ ਕੀਤੀ। ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਵੀ ਬਚਨ ਕਰਦੇ ਨਾ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਇੱਕੇ ਦਾ ਹੀ ਬਣਾਇਆ ਹੋਇਆ ਸਭ ਕੁਛ, ਭਾਵੇਂ ਜਿੰਨੇ ਮਰਜ਼ੀ ਵੱਖਰੇ ਵੱਖਰੇ ਦਿਸਦੇ, ਸਾਰੇ ਮਨੁੱਖ, ਸਾਰਿਆਂ ਵਿੱਚ ਜੋਤ ਇੱਕੇ ਦੀ ਹੈ, ਇਹ ਸਾਰਿਆਂ ਨੂੰ ਇੱਕੋ ਹੀ ਬਣਾਉਣ ਵਾਲਾ। ਕੋਊ ਭਇਓ ਮੂੰਡੀਆ ਸੰਨਿਆਸੀ ਕੋਊ ਜੋਗੀ ਭਇਓ, ਕੋਊ ਬ੍ਰਹਮਚਾਰੀ ਕੋਊ ਜਤੀ ਅਨੁਮਾਨ ਬੋ, ਹਿੰਦੂ ਤੁਰਕ ਕੋਊ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਕਰਤਾ ਕਰੀਮ ਸੋਈ ਰਾਜਕ ਰਹੀਮ ਓਈ, ਦੂਸਰੋ ਨਾ ਭੇਦ ਕੋਈ ਭੂਲ ਭ੍ਰਮ ਮਾਨਬੋ। ਏਕ ਹੀ ਕੀ ਸੇਵ ਸਭ ਹੀ ਕੋ ਗੁਰਦੇਵ ਏਕ, ਏਕੈ ਕੈ ਸਰੂਪ ਸਭੈ ਏਕੈ ਜੋਤ ਜਾਣਬੋ। ਇੱਕ ਦੀ ਸੇਵਾ ਕਰ, ਸਾਰਿਆਂ ਦਾ ਗੁਰਦੇਵ ਏਕ ਹੀ ਆ, ਸਾਰੇ ਉਸੇ ਦਾ ਹੀ ਸਰੂਪ ਨੇ ਤੇ ਸਾਰਿਆਂ ਦੇ ਵਿੱਚ ਉਸੇ ਦੀ ਜੋਤ ਵਸਦੀ ਹੈ। ਇਸ ਕਰਕੇ ਅਸੀਂ ਇਸ ਭਰਮ ਭੇਦ ਨੂੰ ਖਤਮ ਕਰ ਦੇਣਾ ਕੀਤਾ। ਇਹ ਸਤਿਗੁਰੂ ਸਾਹਿਬ ਜੀ ਨੇ ਉਪਦੇਸ਼ ਬਖਸ਼ਿਸ਼ ਕੀਤਾ ਵੀ ਇਸ ਝਗੜੇ ਵਿੱਚ ਨਹੀਂ ਪੈਣਾ ਚਾਹੀਦਾ। ਝਗੜਾ ਕਾਹਦੇ ਵਾਸਤੇ ਕਰਨਾ? ਸਾਰੇ ਚੰਗੇ ਨੇ, ਕੋਈ ਮਾੜਾ ਨਹੀਂ, ਜਿਹੜਾ ਆਪਣੇ ਧਰਮ ਦੇ ਵਿੱਚ ਪਰਪੱਕ ਹੈ ਤੇ ਜਿਹੜਾ ਧਰਮ ਦੇ ਨਾਂ ਤੇ ਵਿਖਾਵਾ ਕਰਦਾ ਹੈ ਉਹ ਧਰਮ ਨੂੰ ਲੱਜਾ ਜ਼ਰੂਰ ਲਾਉਂਦਾ।
ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਦਾ ਨਾਮ ਜਪਣਾ ਚਾਹੀਦਾ, ਝਗੜੇ ਵਿੱਚ ਨਹੀਂ ਪੈਣਾ ਚਾਹੀਦਾ। ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਤਿੰਨਾਂ ਦਾ ਜਨਮ ਦਿਹਾੜਾ ਵੀ ਆ। ਬਾਬਾ ਦੀਪ ਸਿੰਘ ਜੀ ਮਹਾਨ ਸ਼ਹੀਦ, ਜਿਨ੍ਹਾਂ ਦਾ ਸੀਸ ਧੜ ਨਾਲੋਂ ਵੱਖਰਾ ਹੋ ਗਿਆ, ਪਰ ਫਿਰ ਵੀ ਜੰਗ ਕਰਨ ਵਾਸਤੇ ਉਹਨਾਂ ਨੇ ਖੱਬੇ ਹੱਥ ਦੀ ਤਲੀ ਤੇ ਸੀਸ ਰੱਖਿਆ, ਸੱਜੇ ਹੱਥ ਦੇ ਵਿੱਚ ਅਠਾਰਾਂ ਸੇਰ ਦਾ ਖੰਡਾ ਪਕੜਿਆ ਹੋਇਆ ਔਰ ਦੁਸ਼ਮਣਾਂ ਦੇ ਨਾਲ ਲੜਦੇ ਹੋਏ, ਦੁਸ਼ਟਾਂ ਦੇ ਨਾਲ ਲੜਦੇ ਹੋਏ ਆਪਣਾ ਸੀਸ ਜਿਹੜਾ ਸੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਭੇਟ ਕਰਨਾ ਕੀਤਾ। ਐਸੇ ਮਹਾਨ ਸ਼ਹੀਦ, ਪਰਉਪਕਾਰੀ, ਹਠੀ ਜਪੀ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਅੱਜ ਜਨਮ ਦਿਹਾੜਾ ਹੈ। ਨਗਰ ਪਹੂਵਿੰਡ ਵਿੱਚ ਸੋਲਾਂ ਸੌ ਬਿਆਸੀ ਈਸਵੀ ਨੂੰ, ਕੋਈ ਛੱਬੀ ਜਨਵਰੀ ਕਹਿ ਦਿੰਦਾ, ਕੋਈ ਸਤਾਈ ਜਨਵਰੀ, ਭਾਈ ਭਗਤੂ ਜੀ ਦੇ ਘਰ ਬੀਬੀ ਜਿਉਣੀ ਜੀ ਦੀ ਕੁੱਖੋਂ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਉਹ ਜਨਮ ਹੋਇਆ। ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ ਹੋਈਆਂ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।